ਨਿਆਣੇ ਦਾ ਖਾਣ ਪੀਣ ਦਾ ਕੀ ਕਰਾਂ, ਦੁੱਧ ਗਰਮ ਕਰ ਲਿਆ, ਦੁੱਧ ਗਰਮ ਕਰ ਗਈ ਹਾਂ।
ਕੁੜੇ, ਕੀ ਕਰਨੀ ਏ ਨੀ ਵੱਡੀਏ?
ਹਾਂਜੀ ਮੰਮੀ ਜੀ।
ਨੀ ਘੁੱਟ ਚਾਹ ਲਿਆ ਦੇ ਤੇ ਆ ਕੌਲੀ 'ਚ ਮਠਿਆਈ ਲੈ ਆਵੀਂ ਥੋੜ੍ਹੀ।
ਮੰਮੀ ਜੀ।
ਜਿਹੜੀ ਤੂੰ ਲਿਆਂਦੀ ਆ।
ਦੱਸਿਆ ਤੁਹਾਨੂੰ ਹੈ ਸੀਗਾ ਵੀ ਉਹ ਬਾਅਦ ਚ ਦੇ ਕੇ ਜਾਣਗੇ।
ਓ ਨੀ, ਤੇਰੇ ਰੱਖੇ ਜਾਣ। ਓਤਰਾ ਤੇ ਤੂੰ ਕਹਿੰਦੀ ਏ ਮੇਰੇ ਬੱਚੇ ਜਵਾਨ ਨੇ, ਮੈਂ ਆਹ ਨਹੀਂ ਕਰਦੀ, ਮੈਂ ਉਹ ਨਹੀਂ ਕਰਦੀ। ਕਹਿੰਦੇ ਨੇ, "ਮੰਮੀ ਜੀ, ਦਾਦੀ ਕੀ ਕਹਿੰਦੀ ਹੈ ਤੁਹਾਨੂੰ?" ਤੇ ਓਤਰਾ ਤੈਨੂੰ ਸ਼ਰਮ ਨਹੀਂ ਆਈ?
ਕਾਹਦੀ ਮੰਮੀ, ਆ ਕਾਹਦੀਆਂ ਗੱਲਾਂ ਕਰਨ ਡਏ ਜੇ ਤੁਸੀਂ? ਕਿਹੋ ਜਿਹੀਆਂ ਗੱਲਾਂ ਕਰਦੇ?
ਤੈਨੂੰ ਪਤਾ ਹੀ ਨਹੀਂ।
ਕਾਹਦਾ?
ਹੋ ਲੈ ਦੱਸ।
ਮੰਮੀ, ਮੈਂ ਤੇ
ਦਿਮਾਗ ਨਾਲ ਸੋਚ।
ਨਾ ਮੰਮੀ, ਮੈਂ ਤੇ ਕੋਈ ਵੀ ਕਿਸੇ ਨਾਲ ਕੁਛ ਵੀ ਗੱਲ ਕੀਤੀ।
ਤੂੰ ਨਹੀਂ ਕੀਤੀ?
ਨਾ।
ਇਹ ਗੱਲ ਉੱਤੋਂ ਡਿੱਗ ਪਈ ਆ।
ਨਹੀਂ ਮੰਮੀ, ਮੈਂ ਨਹੀਂ ਕਿਸੇ ਨਾਲ ਗੱਲ ਕੀਤੀ, ਮੈਂ ਨਹੀਂ ਕਿਸੇ ਨਾਲ ਕੀਤੀ ਗੱਲ। ਕੀ ਗੱਲ ਕੀਤੀ, ਦੱਸੋ ਸਹੀ ਮੈਨੂੰ ਤੁਸੀਂ।
ਚੁਗਲੀਆਂ ਕਰਨ ਦੀ ਮਾਰੀ।
ਹਾਂ।
ਸਵੇਰੇ ਡੋਲੂ ਸਾਜਰੇ ਚੁੱਕ ਕੇ ਤੁਰ ਪੈਨੀ ਏ।
ਕਿੱਥੇ ਡੋਲੂ ਚੁੱਕ ਕੇ ਤੁਰ ਪੈਨੀ?
ਦੁੱਧ ਲੈਣ, ਵੀ ਚੁਗਲੀਆਂ ਕਰਕੇ ਆਵਾਂਗੀ ਇਹਦੀਆਂ।
ਲੈ ਮੰਮੀ, ਮੈਂ ਤਾਂ ਕੋਈ ਨਹੀਂ ਚੁਗਲੀਆਂ ਕਰਦੀ ਹੈਗੀ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮੈਂ ਇੱਕ ਦਿਨ ਵਿਆਹ ਹੋਇਆ ਤੇ ਦੂਜੇ ਦਿਨ ਮੈਂ ਆ ਗਈ। ਤੇ ਮੇਰੀ ਭੈਣ ਕਹਿੰਦੀ, "ਚੱਲ ਕੋਈ ਨਾ, ਤੇਰਾ ਸਾਰਾ ਕੁਛ ਪਹੁੰਚਾ ਦਾਂਗੇ।"
ਨਾ ਤੂੰ ਰਾਣੀ ਹੋਰਾਂ ਨੇ ਚੁਗਲੀਆਂ ਨਹੀਂ ਮੇਰੀਆਂ ਕਰਕੇ ਆਈ?
ਨਹੀਂ ਮੰਮੀ, ਮੈਂ ਕਿਸੇ ਨਾਲ ਨਹੀਂ ਕੀਤੀਆਂ।
ਨਹੀਂ ਕੀਤੀਆਂ?
ਨਾ।
ਜੇ ਮੈਂ ਨਹੀਂ, ਤੁਸੀਂ।
ਮੇਰੇ ਮੂੰਹ ਤੇ ਲਿਆਏ ਉਹਨਾਂ ਨੇ
ਤੇਰੇ ਮੂੰਹ ਤੇ ਲਿਆਵਾਂ, ਮੂੰਹ ਤੇ ਮੈਂ ਝੋਟਿਆਂ ਦੇ ਭੇੜ ਕਰਾਉਣੇ ਹੈਂ?
ਮੰਮੀ, ਮੈਂ ਕਿਸੇ ਨਾਲ ਗੱਲ ਹੀ ਨਹੀਂ ਕੀਤੀ। ਇਹ ਤੁਹਾਨੂੰ ਕਿੰਨੇ ਕਹਿ ਦਿੱਤਾ?
ਤੂੰ ਕਿਹਾ ਆ, ਤੂੰ ਕਿਹਾ 10 ਕਿਲੋ ਲਿਆਈ ਆ ਮਠਿਆਈ, ਇੰਨੇ ਲਿਆਈ ਆ ਮੈਂ ਕੱਪੜੇ।
ਮੰਮੀ, ਬਹਿ ਜਾ।
ਤੇ ਕਹਿੰਦੀ ਤੁਰੀ ਫਿਰਦੀ ਆ ਹੁਣ ਮੇਰੀ ਸੱਸ।
ਕਿਸੇ ਨਾਲ ਗੱਲ ਨਹੀਂ ਕੀਤੀ। ਤੁਸੀਂ ਮੇਰਾ ਵਿਸ਼ਵਾਸ ਕਰੋ, ਯਕੀਨ ਕਰੋ, ਇਹ ਤੁਹਾਡੇ ਦਿਮਾਗ 'ਚ ਕਿੰਨੇ ਫਤੂਰ ਭਰ ਦਿੱਤਾ ਹੈ?
ਫਤੂਰ ਨਹੀਂ ਭਰਿਆ, ਤੂੰ ਕਿਹਾ ਆ।
ਨਾ ਮੰਮੀ,
10 ਕਿਲੋ ਮਠਿਆਈ ਦਾ ਪੇਪਰ ਕਿਵੇਂ ਛਪ ਗਿਆ?
ਮੰਮੀ, ਮੈਂ ਲਿਆਈ ਹੋਈ ਨਹੀਂ 10 ਕਿਲੋ, 10 ਗ੍ਰਾਮ ਨਹੀਂ ਮੈਂ ਲਿਆਈ।
ਰਾਣੀ ਹੋਣਾਂ ਨੂੰ ਕਿਹਾ, ਤੂੰ ਕਿਹਾ 10 ਕਿਲੋ ਮੈਂ ਮਠਿਆਈ ਲਿਆਈ ਆ ਤੇ ਅੰਦਰ ਅੰਦਰ ਮੇਰੀ ਸੱਸ ਖਾਈ ਜਾਂਦੀ ਆ ਤੇ ਮੇਰੀ ਦਰਾਣੀ।
ਹਾਂ। ਨਹੀਂ ਮੰਮੀ, ਮੈਂ ਨਹੀਂ ਕਿਹਾ ਇੰਨੀ ਗੱਲ। ਤੁਸੀਂ ਰਾਣੀ ਹੋਰਾਂ ਨੂੰ ਬੇਸ਼ੱਕ ਮੇਰੇ ਸਾਹਮਣੇ ਲੈ ਆਇਓ, ਮੈਂ ਨਹੀਂ ਜੋ ਉਹਨਾਂ ਨੂੰ ਕਿਹਾ। ਮੈਂ ਤੇ ਤੁਹਾਨੂੰ ਇਹ ਤੁਸੀਂ ਕਿਹਾ ਆ ਗਈ ਨੀ ਤੂੰ, ਮੈਂ ਤੇ ਤੁਹਾਡਾ ਫੋਨ ਜਾਵੇ ਤੇ ਨਾਲੇ ਮੈਨੂੰ ਵੀ ਇੰਜ ਹੋਏ ਨਾ ਮੇਰੀ ਸੱਸ ਨਹੀਂ ਗੀ ਠੀਕ, ਤੇ ਮੈਂ ਚਲੀ ਜਾਵਾਂ, ਚੱਲ ਵਿਆਹ ਦਾ ਕੰਮ ਨਿਬੜ ਗਿਆ, ਮੈਂ ਚਲੀ ਜਾਵਾਂ। ਇਹ ਨਾ ਮੇਰੇ ਪਿੱਛੋਂ ਮੰਮੀ, ਹਾਂ। ਹੁਣ ਤੁਸੀਂ ਆਪਣੀ ਗੱਲ ਇੱਥੇ ਹੀ ਰਹਿਣ ਦਿਓ। ਇਹ ਨਾ ਤੁਸੀਂ ਮੇਰੇ ਪਿੱਛੋਂ ਕਿੰਨਾ ਰੌਲਾ ਪਾਇਆ ਆ, ਇਹ ਤੇ ਭੁੱਖਿਆਂ ਦੀ ਆ, ਇਹ ਤੇ ਫਲਾਣਿਆਂ ਦੀ, ਇਹਨੇ ਕੀ ਲੈ ਕੇ ਆਉਣਾ, ਮੈਂ ਇੰਨਾ ਕੁਛ ਲੈ ਕੇ ਤੋਰੀ ਆ, ਦਿੱਤਾ ਆ, ਲਿਆ ਆ, ਭੁੱਖਿਆਂ ਦੀ, ਨੰਗਿਆਂ ਦੀ, ਫਲਾਣਿਆਂ ਦੀ, ਢਮਕਾਣਿਆਂ ਦੀ। ਮੰਮੀ, ਜਦੋਂ ਤੁਸੀਂ ਸਾਡਾ ਰਿਸ਼ਤਾ ਕੀਤਾ ਸੀ, ਸਾਡੇ ਦੇਖੇ ਸੀ ਨਾ ਵੀ ਕਿਹੋ ਜਿਹੇ ਨੇ।
ਨਾ ਨੀ, ਮੇਰੀ ਸੁਣ ਗੱਲ।
ਹਾਂ।
ਭੁੱਖੜਾਂ ਦੀ ਮੈਂ ਕਹਿੰਨੀ ਆ ਤੇਰੇ ਮੂੰਹ ਤੇ, ਭੁੱਖੜਾਂ ਦੀ ਮੈਂ ਕੰਡ ਪਿੱਛੇ ਨਹੀਂ ਕਹਿੰਦੀ ਤੇਰੇ ਵਾਂਗੂ।
ਤੇ ਮੰਮੀ, ਤੁਸੀਂ ਜਦੋਂ ਕੀਤਾ ਸੀ ਸਾਡਾ, ਤੇ ਤੁਸੀਂ ਰੱਜਿਆਂ ਵੱਲ ਲੈਣਾ ਸੀ।
ਤੂੰ ਉਹ ਗੱਲ ਛੱਡਾਂ, ਉਹ ਪਿੱਛੇ ਛੱਡ, ਰਹਿ ਗਈਆਂ।
ਛੱਡਾਂ ਪਿੱਛੇ?
ਤੂੰ ਹੁਣ ਮੇਰੀਆਂ ਚੁਗਲੀਆਂ ਕਿਉਂ ਕੀਤੀਆਂ? ਤੂੰ ਕਿਹਾ ਹੁਣ ਤੇ ਤੁਰਨ ਲੱਗ ਪਈ ਆ, ਹੁਣ ਤੇ ਦੁੱਧ ਪੀਂਦੀ ਆ, ਹੁਣ ਤੇ ਲੋਕਾਂ ਦੇ ਘਰਾਂ 'ਚ ਗੱਲਾਂ ਕਰਦੀ ਆ, ਹੁਣ ਤੇ ਰਾਣੀ ਘਰ ਗਈ ਆ।
ਮੈਂ ਇੰਨੀ ਗੱਲ ਨਹੀਂ ਕਹੀ। ਮੈਂ ਤੇਰੇ ਅੱਗੇ ਜੋੜਦੀ ਹੱਥ।
ਤੇ ਮੈਂ ਤੇਰੀ ਗੁੱਤਨੀ ਨੂੰ ਦੇ ਦੇਣਾ ਈ ਵਟਾ।
ਤੇ ਤੈਨੂੰ ਕਰਾ ਦੇਣੀ ਆ ਮੈਂ ਨਾਨੀ ਯਾਦ, ਤੇ ਤੇਰੀ ਜੀਭ ਮੈਂ ਦੁਬਾਰਾ ਅੰਦਰ ਪਾਉਣੀ ਆ।
ਮੈਂ ਗੱਲ ਮੈਂ ਕਹੀ ਹੀ ਨਹੀਂ ਇਹ ਗੱਲ।
ਕਰ ਚੁਗਲੀ ਤੂੰ ਹੁਣ।
ਇਹ ਮੈਂ ਕਹੀ ਨਹੀਂ, ਉਹ ਸਗੋਂ ਤੁਸੀਂ ਕਰਦੇ ਰਹੇ ਹੋ ਮੇਰੀ ਬਦਨਾਮੀ ਸਾਰੇ।
ਕੀ ਤੇਰੀ ਮਠਿਆਈ?
ਉਹ ਤੇ ਆ।
ਤੇ ਕੀ ਤੇਰੇ ਝੱਗੇ?
ਗਈ ਆ, ਉੱਥੇ ਗਈ ਆ, ਫਲਾਣੇ ਗਈ ਆ। ਮੰਮੀ, ਤੁਹਾਨੂੰ ਦਿਸਦਾ ਹੁੰਦਾ, ਪਹਿਲਾਂ ਕਹੀਦਾ ਹੁੰਦਾ ਵੀ ਅਸੀਂ ਰੱਜਿਆਂ ਪੁੱਜਿਆਂ ਦੀਆਂ ਲਈਏ, ਅਸੀਂ ਰੱਜੇ ਪੁੱਜੇ ਪੁੱਜੇ ਦੀਆਂ ਲਈਏ। ਤੇ ਤੁਸੀਂ ਪਹਿਲਾਂ ਤਾਂ ਸਾਡੇ ਕਰ ਲਿਆ, ਤੁਸੀਂ ਮੈਨੂੰ ਵੇਖਣ ਗਏ ਸੋ।
ਹਾਂ।
ਉਦੋਂ ਤੁਸੀਂ ਕਿਹਾ ਨਾ ਸਾਨੂੰ ਤਾਂ ਕੁੜੀ ਚਾਹੀਦੀ ਆ, ਅਸੀਂ ਤਿੰਨਾਂ ਕੱਪੜਿਆਂ 'ਚ ਲੈ ਜਾਂਗੇ, ਅਸੀਂ ਆਪਣੇ ਪਾ ਕੇ ਲੈ ਜਾਂਗੇ। ਜੇ ਮੇਰੇ ਤਿੰਨ ਕੱਪੜੇ ਵੀ ਨਾ ਮੇਰੇ ਪੇਕੇ ਪਾਉਂਦੇ, ਆਪਣੇ ਪਾ ਕੇ ਲੈ ਆਉਂਦੇ, ਤੇ ਮੇਰਾ ਕੀ ਹਾਲ ਕਰਦੇ ਤੁਸੀਂ?
ਨੀ ਉਹਨਾਂ ਗੱਲਾਂ ਨੂੰ ਛੱਡ, ਉਹ ਹੋ ਗਈਆਂ ਪੁਰਾਣੀਆਂ, ਸੁੱਟ ਦਿੱਤੀਆਂ ਪਿੱਛੇ। ਤੂੰ ਹੁਣ ਦੀ ਗੱਲ ਕਰ। ਮੈਂ ਚੰਗੀ ਨਹੀਂ ਸੀ ਹੋਣਾ? ਮੇਰੀ ਪ੍ਰਧਾਨਗੀ ਖਤਮ ਹੋ ਜਾਣੀ ਸੀ? ਤੂੰ ਕਿਹਾ ਖਤਮ ਹੋ ਜਾਏਗੀ। ਮੈਂ ਦੁੱਧ ਲੈਣ ਜਾਨੀ ਆਂ, ਮੈਂ ਚੁਗਲੀਆਂ ਕਰ ਆਵਾਂ ਇਹਦੀਆਂ?
ਨਹੀਂ ਮੰਮੀ, ਮੈਂ ਨਹੀਂ ਕੀਤੀਆਂ, ਮੈਂ ਬਿਲਕੁਲ ਚੁਗਲੀਆਂ ਨਹੀਂ ਕੀਤੀਆਂ ਮੰਮੀ।
ਤੇ ਇਹ ਕੌਣ ਸੀ? ਕੌਣ ਆ ਕੇ ਇਹ ਕਰ ਗਿਆ ਇਹ ਗੱਲਾਂ? ਕੌਣ ਸਿਖਾ ਗਿਆ?
ਹੁਣ ਵੇ ਤੁਸੀਂ ਕਹਿੰਦੇ ਆ ਮੈਂ ਨਹੀਂ ਤੁਸੀਂ ਕੀਤੀਆਂ, ਮੈਂ ਨਹੀਂ ਕਿ ਤੁਸੀਂ ਮੇਰੇ ਬਾਰੇ ਤੁਸੀਂ ਕਹਿੰਦੇ ਆ ਵੀ ਮੈਂ ਤੇਰੇ ਮੂੰਹ ਤੇ ਕਹਿੰਦੀ, ਉਂਝ ਨਹੀਂ ਮੈਂ ਕਹਿੰਦੀ, ਭੁੱਖਿਆਂ ਦੀ ਕਹਿੰਦੀ ਆ।
ਕਿੱਥੋਂ ਪਤਾ ਲੱਗ ਗਿਆ, ਦੱਸ? ਹਾਂ।
ਹੋਰ ਤੇ ਤੁਸੀਂ ਗੱਲਾਂ ਕੀਤੀਆਂ ਹੀ ਆ ਨਾ, ਮੈਂ ਇੰਨਾ ਕੁਛ ਦੇ ਕੇ ਤੋਰਿਆ, ਇਹਨੂੰ ਕੀ ਮਿਲਣਾ, ਇਹਨੂੰ ਕੀ ਉੱਥੋਂ ਮੈਂ ਲਿਆਉਣਾ, ਆਹ ਕੀ ਲਿਆਉਣਾ, ਇਸ ਤਰ੍ਹਾਂ ਕਰਨਾ ਇਹਨੇ ਕੱਪੜੇ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਮੈਨੂੰ ਮੰਮੀ ਤੂੰ ਮੈਨੂੰ ਹਿਸਾਬ ਦੇ ਦੇ ਕੇ ਇੱਥੇ ਤੋਰ।
ਇਹੋ ਜਿਹਾ ਸਬਕ ਸਿਖਾਉਣਾ ਹੈ ਨਾ, ਯਾਦ ਕਰੇਂਗੀ। ਹੁਣ ਤੇ ਮੈਂ ਤੇਰੀ ਨਾ ਗੁੱਤਣੀ ਨੂੰ ਵਟਾ ਦੇਣਾ, ਤੇਰੇ ਨੂੰ ਨਾ ਉਹ ਮੂੰਹ ਤੇ ਨਹੀਂ ਮੈਂ ਕਰਾਉਣਾ। ਉਹ ਅਗਲੀਆਂ ਕਹਿੰਦੀਆਂ, ਅਸੀਂ ਤੁਹਾਡੇ ਘਰ ਲੜਾਈ, ਮੂੰਹ ਤੇ ਆਇਆ ਕਿ ਸਾਡੇ ਘਰ ਜਦੋਂ ਆਉਂਦੀ ਦੁੱਧ ਲੈਣ ਆ ਕੇ ਬਹਿ ਜਾਂਦੀ ਹੈ, ਚੁਗਲੀਆਂ ਚੱਪੇ, ਕਹਿੰਦੀ 10 ਕਿਲੋ ਭਾਜੀ ਲਿਆ ਕੇ, ਤੁਸੀਂ ਭੁੱਲ ਗਈਆਂ ਜੇ, ਸਾਨੂੰ ਇਹ ਵਿੱਚੋਂ ਦੋ ਡੱਕਰੇ ਨਹੀਂ ਦਿੱਤੇ।
ਹਾਂ ਮੰਮੀ, ਇਹ ਤੇ ਚੰਗੀਆਂ ਗੱਲਾਂ ਨੇ। ਮੈਂ ਤਾਂ ਮੰਮੀ ਕਿਹਾ ਹੀ ਨਹੀਂ, ਦੱਸ। ਹਾਂ, ਹਾਏ, ਬੜੀ ਬੜੀ ਇਹ ਤੇ ਮਾੜੀ ਗੱਲ ਕੀਤੀ ਹੈ ਜਿੰਨੇ ਵੀ ਕੀਤੀ।
ਜਿੰਨੇ ਮੈਨੂੰ ਅਗਲੇ ਨੇ ਸੱਚ ਦੱਸਿਆ, ਜਿੰਨੇ ਦੱਸਿਆ।
ਨਹੀਂ ਮੰਮੀ, ਸੱਚ ਨਹੀਂ ਹੈਗਾ।
ਹੁਣ ਮੈਂ ਨਾ ਆਪਣੇ ਮੁੰਡੇ ਨੂੰ, ਘਰ ਵਾਲੇ ਨੂੰ ਤੇਰੇ ਨੂੰ ਦੱਸ ਕੇ ਨਾ ਤੇ ਤੇਰੀ ਉਹ ਹਾਲਤ ਕਰਾਉਂਗੀ ਜਿਹੜੀ ਤੈਨੂੰ ਨਾ ਨਾਨੀ ਦੀ ਪੜਨਾਨੀ ਯਾਦ ਆਊ। ਕਰ ਚੁਗਲੀਆਂ, ਚੱਲੀ ਮੈਂ।
ਮੰਮੀ, ਮੈਂ ਨਹੀਂ ਕਿਸੇ ਨਾਲ ਕੀਤੀਆਂ।
ਵਟਾ ਦੇਵਾਂਗੀ ਤੇਰੀ ਗੁੱਤੜੀ ਨੂੰ।
ਹਾਏ, ਇਹ ਕਿੰਨੇ ਸਾਡੇ ਘਰ ਦੇ ਵਿੱਚ ਪਾ ਦਿੱਤਾ, ਦੱਸ। ਜੇ ਉਹਨਾਂ ਨੂੰ ਦੱਸੂਗੀ ਇਹ ਦੱਸ, ਤੇ ਉਹ ਮੈਨੂੰ ਕਹਿੰਦੀ ਮੈਂ ਤੇਰੇ ਉਹ ਗੁੱਤੜੀ ਨੂੰ ਤੈਨੂੰ ਵਟਾ ਦਊਂਗੀ, ਤੇਰਾ ਉਹ ਹਾਲ ਕਰਾਉਂਗੀ, ਕੀ ਕਰਾਉਂਗੀ। ਘਰੋਂ ਕੱਢੇਗਾ ਮੈਨੂੰ, ਹੋਰ ਕੀ ਕਰੇਗਾ? ਵੀ ਤੂੰ ਚੁਗਲੀਆਂ ਕਰਨੀ ਹੈ, ਤੂੰ ਇਸ ਤਰ੍ਹਾਂ ਕਰਦੀ। ਮੈਂ ਚੁਗਲੀ ਕੀਤੀ ਕੋਈ ਨੀ ਗੀ। ਅੱਜ ਤੱਕ ਉਹਨੇ ਮੈਨੂੰ ਕਦੀ ਕੁੱਟਿਆ ਮਾਰਿਆ ਕੋਈ ਨੀ ਗਾ, ਕੁਛ ਨੀ ਗਾ। ਇਹੋ ਹੀ ਕਹਿੰਦੀ ਵੀ ਤੈਨੂੰ ਨਾਨੀ ਯਾਦ ਕਰਾਉਂਗੀ, ਚੱਲ ਘਰੋਂ ਕਢਵਾ ਦੇਗੀ, ਪੇਕਿਆਂ ਘਰ ਭੇਜ ਦੇਗੀ। ਪਰ ਫਿਰ ਵੀ ਮੰਮੀ ਨੂੰ ਮੈਂ ਕਵਾਂਗੀ, ਮੰਮੀ ਤੂੰ ਇਸ ਚੀਜ਼ ਦੀ ਗੱਲ ਦੀ ਨਾ ਕਰ। ਉਧਰੋਂ ਤੇ ਮੈਨੂੰ ਵੀ ਕਹਿੰਦੇ ਆ ਵੀ ਤੈਨੂੰ ਇਹ ਕਹਿੰਦੀ, ਉਧਰੋਂ ਇਹ ਕਹਿੰਦੀ ਆ। ਮੇਰੇ ਨਾ ਹਿਸਾਬ ਦੇ ਵਿੱਚ ਨਾ ਮੇਰੀ ਛੋਟੀ ਦਰਾਣੀ ਨੀ ਜਿਹੜੀ, ਬੜੀ ਮੈਨੂੰ ਚੁਸਤ ਜਿਹੀ ਲੱਗਦੀ ਆ, ਚਲਾਕ।
ਮੈਨੂੰ ਲੱਗਦਾ ਉਹਨੇ ਮੰਮੀ ਨੂੰ ਨਾ, ਕੱਲ ਮੈਂ ਘਰ ਕੋਈ ਨਹੀਂ ਸਾਂ, ਇਹੋ ਜਿਹੇ ਨੂੰ ਭੜਕਾਤਾ, ਮੰਮੀ ਬਦਲੀ ਪਈ ਐ। ਮੈਂ ਕਿੰਨਾ ਕਰਨੀ ਐ, ਮੰਮੀ ਬਦਲੀ ਪਈ ਆ। ਇਹ ਤੂੰ ਕਿ ਜਦੋਂ ਕਿਸੇ ਨੂੰ ਗਲਤ ਕਿਹਾ ਜਾਵੇ ਨਾ, ਗਲਤ ਗੱਲ ਤੇ ਅੱਜ ਕੱਲ ਝੱਟ ਮੰਨੀ ਜਾਂਦੀ ਐ, ਸੱਚੀ ਤੇ ਮੰਨੀ ਨਹੀਂ ਜਾਂਦੀ। ਗਲਤ ਪਾਸੇ ਵੱਲ ਜਲਦੀ ਚੱਲਦੇ ਆ, ਸੱਚਾਈ ਵੱਲ ਘੱਟ ਚੱਲਦੇ। ਹੁਣ ਮੈਂ ਕਹੀ ਜਾਨੀ ਆ, ਮੰਮੀ ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਕੋਈ ਨਹੀਂ, ਨਿਆਣੇ ਮੇਰੇ ਕਹਿਣਗੇ। ਮੈਨੂੰ ਕਹਿੰਦੀ, ਤੂੰ ਕਹਿੰਦੀ ਏ ਜਵਾਨ ਏ ਤੇ ਜਵਾਨ ਨਿਆਣੇ ਆ, ਕਹਿਣਗੇ ਵੀ ਮੈਨੂੰ ਮੰਮੀ ਇਹ ਕੀ ਗੱਲ ਹੋਈ। ਚੱਲ ਅੱਛਾ, ਫੇਰ ਵੇਖੀ ਜਾਊਗੀ ਜੋ ਹੋਏਗਾ। ਮੰਮੀ ਨੂੰ ਕਵਾਂਗੇ ਤੇ ਸਹੀ, ਚੰਗਾ।
ਮੰਮੀ ਜੀ, ਕੀ ਕਰਦੇ ਹੋ?
ਕੁਛ ਨਹੀਂ, ਮੈਂ ਤੇ ਲੰਮੇ ਪਈ ਸਾਂ।
ਅੱਛਾ ਜੀ।
ਹਾਂ, ਜਾਣਾ ਸੀ ਕਿਸੇ ਦੇ ਘਰ।
ਅੱਛਾ ਜੀ।
ਤੇ ਮੈਂ ਗਈ ਕੋਈ ਨਹੀਂ।
ਐ ਲਓ, ਮੈਂ ਲੱਤਾਂ ਘੁੱਟ ਦਾਂ।
ਘੁੱਟ ਦੇ।
ਮੈਂ ਕਿਹਾ ਵਿਹਲੀ ਸੀ, ਮੰਮੀ ਦੀ ਲੱਤਾਂ ਘੁੱਟ ਦੇਨੀ।
ਮੰਮੀ, ਮੰਮੀ।
ਕੀ ਆ, ਹੁਣ ਕੋਈ ਬਾਕੀ ਰਹਿ ਗਈ?
ਮੰਮੀ, ਕੀ ਹੋਇਆ ਦੱਸ?
ਕੁਛ ਨਹੀਂ ਹੋਇਆ ਮੈਨੂੰ, ਤੂੰ ਜਾ ਕੰਮ ਕਰ। ਕੋਈ ਬਾਕੀ ਰਹਿ ਗਈ? ਛੱਡੀ ਕੁਛ ਤੂੰ?
ਮੰਮੀ, ਮੈਂ ਕੋਈ ਗੱਲ ਨਹੀਂ ਕੀਤੀ, ਕੀ ਹੋ ਗਿਆ ਤੁਹਾਨੂੰ?
ਨਾ ਤੇ ਤੇਰੇ ਪਰਛਾਵੇਂ ਨੇ ਕੀਤੀਆਂ ਨੇ।
ਮੰਮੀ, ਨਹੀਂ ਕੀਤੀ ਕਿਸੇ ਕੋਈ, ਮੈਂ ਗੱਲ ਨਹੀਂ ਕੀਤੀ ਕੋਈ ਵੀ। ਮੈਂ ਲਿਆਵਾਂ ਚਾਹ ਚੂਹ ਦੁੱਧ ਦੱਧ?
ਨਹੀਂ, ਬਹਿ ਆਰਾਮ ਨਾਲ, ਸੌਂ ਜਾ ਉੱਥੇ ਜਾ ਕੇ। ਸੌਂ ਜਾ ਕੇ। ਨਾ ਮੈਂ ਤੇਰੇ ਕੋਲ ਚਾਹ ਲੈਣੀ, ਨਾ ਮੈਂ ਪਾਣੀ ਲੈਣਾ, ਨਾ ਮੈਂ ਤੇਰੇ ਕੋਲ ਰੋਟੀ ਲੈਣੀ। ਵਾਧੀ ਮੇਰੇ ਨਾਲ ਫਾਲਤੂ ਗੱਲ ਕੀਤੀ ਨਾ, ਇੱਕੋ ਹੀ ਮੂੰਹ ਤੇ ਆਉਣੀ ਹੈ।
ਮੰਮੀ, ਮੈਂ ਲਿਆ ਦਾਂ? ਮੈਂ ਲਿਆ ਦਾਂ ਦੁੱਧ?
ਤੂੰ ਚਾਹ ਲਿਆ।
ਠੀਕ।
ਨਾਲੇ ਦੁੱਧ ਗਰਮ ਕਰਕੇ ਲਿਆ। ਜਾ ਆਪਣਾ ਕੰਮ ਕਰ ਤੇ ਚਲੀ ਜਾ। ਮੇਰੀਆਂ ਅੱਖਾਂ ਤੋਂ ਦੂਰ ਹੋ ਜਾ। ਚੁਗਲੀਆਂ ਲਾਉਣੀ ਫਿਰਨੀ ਆਂ ਮੇਰੀਆਂ।
ਮੰਮੀ, ਮੈਂ
ਤੂੰ ਛੁੱਟ ਗਿਆ ਚਾਹ?
ਹਾਂਜੀ।
ਔਰ ਦੁੱਧ ਲਿਆ।
ਅੱਛਾ ਜੀ।
ਚਾਹ ਰਹਿਣ ਦੇ।
ਠੀਕ।
ਤੇ ਦੁੱਧ ਲਿਆ ਤੇ ਮੇਰੀ ਲੱਤਾਂ ਤੋਂ ਘੁੱਟ ਤੇ ਕੰਮ ਕਾਰ ਕਰ, ਕੰਮ ਕਾਰ ਕਰਕੇ ਤੇ ਆਪਣਾ ਆਰਾਮ ਨਾਲ ਸੌਂ। ਤੇ ਇਹਨੂੰ ਕਰਨ ਦੇ ਸਾਰਾ ਕੰਮ, ਮਾੜੇ ਦਾ ਵੀ ਕਰੂਗੀ।
ਠੀਕ ਹੈ ਮੰਮੀ।
ਸਜ਼ਾ ਦੇਵਾਂਗੀ ਇਹਨੂੰ।
ਗੱਲ ਨਹੀਂ ਕੀਤੀ। ਚੰਗਾ ਸਾਡੇ ਘਰ ਦੇ ਵਿੱਚ ਤੇ ਪੈ ਗਿਆ, ਬਖਾਂਦ ਜਿਹੀ ਪੈ ਗਈ ਹੈ। ਕੋਈ ਗੱਲ ਨਹੀਂ ਕੀਤੀ ਮੰਮੀ, ਮੈਂ ਕੋਈ ਗੱਲ ਨਹੀਂ ਕੀਤੀ ਮੰਮੀ, ਮੇਰਾ ਵਿਸ਼ਵਾਸ ਤੇ ਕਰ।
ਮੰਮੀ, ਐ ਲਓ ਦੁੱਧ ਲੈ ਲਓ। ਮੰਮੀ, ਕੋਸਾ ਜਿਹਾ ਥੋੜਾ, ਚੁੰਨੀ ਨਾਲ ਫੜ ਲਓ। ਮੰਮੀ, ਉਹ ਖੀਰ ਖਾਧੀ ਸੀ? ਖੀਰ ਵਧੀਆ ਬਣੀ ਸੀ ਨਾ?
ਵਧੀਆ ਬਣੀ ਸੀ ਖੀਰ, ਤੇ ਹੁਣ ਤੂੰ ਹਲਵਾ ਬਣਾ ਲੈ।
ਠੀਕ ਆ ਮੰਮੀ।
ਤੂੰ ਵੀ ਨਹੀਂ ਕਹਿੰਦੀ ਮੰਮੀ ਨੂੰ ਵੀ ਮੰਮੀ, ਮੈਂ ਦੀਦੀ ਨੇ ਤਾਂ ਕਦੀ ਕੋਈ ਗੱਲ ਨਹੀਂ ਕੀਤੀ।
ਤੇ ਮੈਂ ਕੀ ਕਿਹਾ? ਮੈਂ ਤਾਂ ਕੁਛ ਵੀ ਨਹੀਂ ਕਿਹਾ ਦੀਦੀ ਜੀ।
ਨਹੀਂ, ਆ ਤਾਂ ਸਮਝਾ ਹੀ ਸਕਦੀ ਹੈ ਨਾ ਮੰਮੀ ਨੂੰ ਵੀ ਮੰਮੀ, ਕਿਸੇ ਨੇ ਗੱਲ ਨਹੀਂ ਕੀਤੀ।
ਹੁਣ ਮੈਨੂੰ ਕੀ ਪਤਾ ਦੀਦੀ, ਇਹ ਤੇ ਮੰਮੀ ਨੂੰ ਪਤਾ ਹੋਵੇ ਜਾਂ ਤੁਹਾਨੂੰ ਪਤਾ ਹੋਵੇ, ਮੈਂ ਤੇ ਕੋਈ ਗੱਲ ਦੇ ਵਿੱਚ ਆਂਦੀ ਨੀ ਗੀ।
ਇੰਜ ਸਮਝਾ ਤਾਂ ਸਕਨੀ ਹੈ ਨਾ, ਆਉਂਦੀ ਨਹੀਂ ਗੱਲ ਵਿੱਚ ਤੂੰ।
ਚਲੋ ਕੋਈ ਨਾ। ਮੰਮੀ, ਵੈਸੇ ਦੀਦੀ ਕਿਸੇ ਗੱਲ ਤੇ ਨਹੀਂ ਕਰਦੇ ਹੁੰਦੇ, ਏਦਾਂ ਦੇ ਤੇ ਹੈ ਨੀ ਗੇ।
ਨਾ ਤੇ ਸਾਰਾ ਕੁਝ ਸਾਹਮਣੇ ਹੀ ਆਉਣਾ ਹੈ।
ਮੰਮੀ, ਆ ਜਾਊਗਾ, ਵੇਖੀਂ, ਸਚਾਈ ਸਚਾਈ ਹੁੰਦੀ ਆ ਮੰਮੀ।
ਹਾਂ।
ਸਚਾਈ ਹੁੰਦੀ ਆ, ਵੇਖ ਲਈਂ ਮੰਮੀ, ਇੱਕ ਦਿਨ ਸਚਾਈ ਆਊਗੀ। ਫੇਰ ਤੂੰ ਮੈਨੂੰ ਹੀ ਕਹਿਣਾ ਵੀ ਨਹੀਂ ਤੂੰ ਨਹੀਂ ਕੀਤਾ।
ਮੰਮੀ, ਤੁਸੀਂ ਦੁੱਧ ਪੀ ਲਓ। ਹਲਵਾ ਬਣਾਵਾਂ?
ਬਣਾ ਲਾ ਹਲਵਾ।
ਅੱਛਾ ਜੀ, ਸਬਜ਼ੀ ਚ ਕੀ ਬਣਾਉਣਾ ਮੰਮੀ?
ਸਬਜ਼ੀ ਚ ਬਣਾ ਲਾ, ਕੜ੍ਹੀ ਬਣਾ ਲਾ।
ਅੱਛਾ ਜੀ।
ਨਹੀਂ, ਮੈਂ ਬਣਾਉਣੀ ਆ ਮੰਮੀ ਕੜ੍ਹੀ।
ਨਹੀਂ, ਰਹਿਣ ਦੋ।
ਮੰਮੀ, ਮੈਂ ਬਣਾਉਣੀ ਆ। ਕਦੀ ਤੇ ਤੈਨੂੰ ਮੇਰੇ ਹੱਥ ਦੀ ਕੜ੍ਹੀ ਇੰਨੀ ਸਵਾਦ ਲੱਗਦੀ ਸੀ।
ਤੂੰ ਮੇਰੀਆਂ ਗੱਲਾਂ ਕੀਤੀਆਂ, ਮੇਰੀਆਂ ਚੁਗਲੀਆਂ ਕੀਤੀਆਂ ਨੇ। ਤੂੰ ਹੁਣ ਮੇਰੇ ਦਿਲ ਤੇ ਨਹੀਂ ਚੜ੍ਹ ਸਕਦੀ, ਤੂੰ ਮੇਰੀਆਂ ਚੁਗਲੀਆਂ ਕੀਤੀਆਂ।
ਲੈ ਖਾਂ, ਹੁਣ ਇਹਨਾਂ ਦੇ ਕਰਾਈ ਨਾ ਖੜਾਪ।
ਕਮਾਲ ਹੋ ਗਈ ਤੇਰੇ ਵਾਲੀ।
ਮੈਨੂੰ ਵੀ।
ਮੈਂ ਤਾਂ ਤੈਨੂੰ ਚੰਗੀ, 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 ਚੰਗੀ।
ਮੈਂ ਬਣਾਉਣੀ ਆ।
ਸੋਚ ਕੁਛ, ਸੋਚ ਪ੍ਰਧਾਨ ਜੀ, ਸੋਚ। ਇਹ ਮੈਨੂੰ ਵੱਡੀ ਨੂੰਹ ਨੇ ਮੇਰੀ ਅੱਜ ਤੱਕ ਤੇ ਮੇਰੇ ਨਾਲ ਚੁਗਲੀ ਕੀਤੀ ਕੋਈ ਨੀ, ਕਦੀ ਕੁਛ ਉਹਨੇ ਕਿਹਾ ਹੀ ਕੋਈ ਨੀ ਗਾ। ਤੇ ਉਹ ਹੁਣ ਮੇਰੀਆਂ ਚੁਗਲੀਆਂ ਕਿਵੇਂ ਕਰਕੇ ਆਈ ਹੈ? ਇਹ ਗੱਲ ਆ ਤੇ ਹੈ ਕੀ ਆ? ਮੇਰੇ ਤੇ ਕੋਈ ਸਮਝ ਚ ਨਹੀਂ ਆਉਂਦੀ ਵੀ ਇਹਨੇ ਮੈਨੂੰ, ਛੋਟੀ ਨੇ ਮੈਨੂੰ ਦੱਸਿਆ ਉਹਦੇ ਬਾਰੇ ਵੀ ਆਹ ਇਹ ਗੱਲਾਂ ਕਰਕੇ ਆਈ ਹੈ। ਉਹ ਕਹਿੰਦੀ ਮੈਂ ਕਿਹਾ ਕੋਈ ਨੀ ਗਾ। ਇਹ ਹੁਣ ਇਹ ਕਰਦਾ ਤੇ ਕਰਦਾ ਕੌਣ ਫਿਰਦਾ? ਉਹੀ ਕਰਦੀ ਹੈ ਛੋਟੀ, ਉਹਨੇ ਮੈਨੂੰ ਭੜਕਾਤਾ, ਇਹਨੂੰ ਵੱਖ ਭੜਕਾਤਾ ਹੋਣਾ। ਚਲੋ, ਇਸ ਗੱਲ ਦਾ ਪਤਾ ਮੈਂ ਕੱਢ ਕੇ ਰਵਾਂਗੀ ਕਿਹਨੂੰ ਫਿਰ ਇਹਦੀਆਂ ਨਾ। ਇਹ ਛੋਟੀ ਹੁਣ ਮੇਰੇ ਅੱਗੇ ਚੰਗੀ ਬੜੀ ਬਣਨ ਡਈ ਹੈ। ਕਦੀ ਮੈਨੂੰ ਦੁੱਧ ਲਿਆਉਂਦੀ ਹੈ, ਕਦੀ ਮੈਨੂੰ ਚਾਹ ਲਿਆਉਂਦੀ ਹੈ, ਕਦੀ ਆਹ ਕਰਨਾ, ਕਦੀ ਆਹ ਕਰਨਾ। ਪਹਿਲੋਂ ਇਹ ਕਦੀ ਲੱਭਦੀ ਨਹੀਂ ਸੀ, ਵੱਡੀ ਸਾਰਾ ਕੁਝ ਕਰਦੀ ਸੀ, ਇਹ ਤਾਂ ਕਦੀ ਲੱਭਦੀ ਨਹੀਂ ਸੀ। ਹੁਣ ਗੱਲ ਕੀ ਹੈ? ਚੱਲ ਕੋਈ ਨਾ, ਪ੍ਰਧਾਨ ਜੀ, ਲਾਓ ਪਤਾ।
ਦੋਨੇ ਚਲੀਆਂ ਤੇ ਗਈਆਂ ਨੇ ਬਾਹਰ, ਹੈਂ, ਮੰਮੀ ਵੀ ਚਲੇ ਗਏ ਆ ਤੇ ਦੀਦੀ ਤਾਂ ਆਪਣਾ ਗੋਹੇ ਕੂੜੇ ਦਾ ਮੰਮੀ ਨੇ ਕਿਹਾ ਸੀ ਕਰ, ਦੀਦੀ ਆਪਣਾ ਗੋਹੇ ਕੂੜੇ ਦਾ ਕਰਨ ਚਲੇ ਗਏ। ਵੈਸੇ ਮੈਂ ਵੀ ਬੜਾ ਬੁਰਾ ਕੀਤਾ ਨਾ, ਮੰਮੀ ਨੂੰ ਦੀਦੀ ਦੇ ਖਿਲਾਫ ਭੜਕਾਤਾ ਤੇ ਦੀਦੀ ਨੂੰ ਮੰਮੀ ਦੇ ਖਿਲਾਫ ਭੜਕਾਤਾ। ਦੋਨਾਂ ਨੂੰ ਮੈਂ ਅਲੱਗ ਅਲੱਗ ਸਿਖਾ ਦਿੱਤਾ। ਹੈਂ। ਪਰ ਵੈਸੇ ਜੇ ਪਤਾ ਲੱਗ ਗਿਆ ਨਾ, ਸੰਦੀਪ ਕੌਰੇ, ਤੈਨੂੰ ਤੇ ਪੰਜਾਬ ਨੇ ਕੁੱਟ-ਕੁੱਟ ਕੇ ਤੇਰਾ ਤੇ ਕਰ ਦੇਣਾ ਬੁਰਾ ਹਾਲ। ਜੇ ਪੰਜਾਬ ਦੇ ਕੰਨਾਂ 'ਚ ਆਵਾਜ਼ ਪੈ ਗਈ ਚੁਗਲੀ ਦੀ, ਸੰਦੀਪ ਨੇ ਚੁਗਲੀ ਕੀਤੀ ਹੈ। ਚੁਗਲੀ ਤੇ ਚੁਗਲੀ ਹੁੰਦੀ, ਜਿੱਦਾਂ ਦੀ ਮਰਜ਼ੀ ਚੁਗਲੀ ਹੋਵੇ। ਮੈਂ ਤਾਂ ਆਪਣੀ ਜਠਾਣੀ ਨੂੰ ਵੀ ਇੰਨਾ ਸਿਖਾ ਪੜ੍ਹਾ ਦਿੱਤਾ ਹੈ ਮੰਮੀ ਨੂੰ। ਮੰਮੀ ਤੇ ਪਹਿਲਾਂ ਹੀ ਸਾਰਾ ਕੁਛ ਲੈ ਕੇ ਸਿਰ ਤੇ ਚੜ੍ਹ ਜਾਂਦੀ ਆ। ਕੀ ਹੋਏਗਾ ਮੇਰਾ? ਹਾਏ ਹੁਣ ਸੰਦੀਪ ਕੁਰੇ, ਜੇ ਆ ਗਈ ਨਾ ਗੱਲ ਅੱਗੇ, ਸਾਰਾ ਸੱਚ ਖੁੱਲ੍ਹ ਹੀ ਜਾਣਾ ਹੈ। ਮੰਮੀ ਗੱਲਾਂ ਕਰਨ ਹੀ ਡਈ ਸੀ, ਮੈਂ ਸੁਣ ਕੇ ਤੇ ਗਈ ਸੀ ਕਿ ਮੈਂ ਵੀ ਸੱਚ ਅੱਗੇ ਹੀ ਲੈ ਕੇ ਆਵਾਂਗੀ। ਜੇ ਸੱਚ ਆ ਗਿਆ ਅੱਗੇ ਤੇ ਮੈਨੂੰ ਤੇ ਘਰੋਂ ਕੱਢ ਦੇਗਾ।
ਹਾਏ, ਕੀ ਹੋਏਗਾ? ਕੋਈ ਨਾ, ਇੰਨੀ ਟੈਨਸ਼ਨ ਨਾ ਕਰ, ਕੀ ਪਤਾ ਸੱਚ ਨਾ ਵੀ ਆ। ਹਾਂਜੀ ਮੰਮੀ, ਆ ਗਿਆ, ਆ ਗਈ ਮੰਮੀ। ਹਾਂਜੀ ਮੰਮੀ, ਕੁਛ ਨਹੀਂ ਕਰਦੀ, ਆ ਜਾਓ।
ਕੀ ਕਰਦੀ ਪਈ?
ਕੁਛ ਨਹੀਂ ਮੰਮੀ, ਕਰਨ ਦੀ ਸੀ, ਬੈਠੀ ਹੋਈ ਸੀਗੀ।
ਮੰਮੀ।
ਹਾਂਜੀ।
ਤੁਸੀਂ ਮੇਰੀਆਂ ਕਿੰਨੀਆਂ ਗੱਲਾਂ ਕੀਤੀਆਂ ਨੇ, ਹੈਨਾ?
ਹਾਂ।
ਇੰਨੀਆਂ ਗੱਲਾਂ ਮੈਨੂੰ ਬਾਹਰੋਂ ਪਤੀਆਂ ਲੱਗੀਆਂ ਨੇ ਤੇ ਤੁਸੀਂ ਮੈਂ ਤਾਂ ਜੇ ਕੀਤੀਆਂ ਵੀ ਕੋਈ ਨੀ ਤੁਹਾਡੇ ਨਾਲ। ਕਿਉਂ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਕਰਦੇ ਮੰਮੀ? ਇਸ ਗੱਲ ਦਾ ਪਤਾ ਲਾ।
ਹਾਏ, ਮੈਂ ਤੇ ਕੀਤੀਆਂ ਹੀ ਨਹੀਂ, ਤੈਨੂੰ ਕੌਣ ਕਹਿੰਦਾ? ਤੂੰ ਕਹਿੰਦੀ ਕੀ ਐ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਨਹੀਂ ਮੰਮੀ, ਪਤਾ ਲਾਓ, ਪਤਾ ਲਾਓ ਇਸ ਗੱਲ ਦਾ ਪਤਾ।
ਤੂੰ ਕਿਹਾ ਕੀ ਆ? ਤੈਨੂੰ ਕਿਹਾ ਕਿੰਨੇ ਆ?
ਆਪਣਾ ਪਤਾ ਕੀ ਤੁਹਾਡਾ
ਤੂੰ ਗੱਲਾਂ ਕੀ ਕਰੀ ਜਾਨੀ ਏ? ਸਹੀ ਤਰੀਕੇ ਦੀ ਗੱਲ ਕਰ। ਹਾਂ।
ਮੰਮੀ, ਆਪਣਾ ਮਾਵਾਂ ਧੀਆਂ ਵਰਗਾ ਪਿਆਰ ਆ, ਹੈਨਾ? ਇਸ ਗੱਲ ਦਾ ਪਤਾ ਲਾਓ ਵੀ ਇਹ ਗੱਲ ਕੀਤੀ ਆ ਤੇ ਕੀਤੀ ਕਿੰਨੇ ਆ। ਇੱਧਰ ਮੈਨੂੰ ਕਹਿਤਾ ਵੀ ਤੈਨੂੰ ਤੂੰ ਇਸ ਤਰ੍ਹਾਂ ਆ, ਉਧਰ ਤੈਨੂੰ ਕਹਿਤਾ। ਮੰਮੀ ਨਹੀਂ, ਇਹ ਗੱਲ ਤੁਸੀਂ ਪਤਾ ਲਾਓ।
ਹੈਂ? ਸੰਦੀਪ ਅੰਦਰ ਕੀ
ਜ਼ਰੂਰ ਪਤਾ ਲਾਓ ਆਪਣਾ, ਕਿ ਮੈਨੂੰ ਤਾਂ ਰੋਟੀ ਨਹੀਂ ਲੰਘਣ ਡਈ।
ਨਾ ਤੇ ਮੈਂ ਕੀ ਕਿਹਾ ਆ? ਤੂੰ ਇਹ ਮੇਰੀ ਗੱਲ ਦੱਸ, ਮੈਂ ਕੀ ਕਿਹਾ?
ਮੰਮੀ, ਮੈਨੂੰ ਵੀ ਤਾਂ ਦੱਸਣ ਵਾਲੇ ਨੇ ਦੱਸ ਹੀ ਦਿੱਤਾ ਵੀ ਇਹ ਭੁੱਖਿਆਂ ਦੀ ਐ, ਫਲਾਣਿਆਂ ਦੀ ਐ, ਇਸ ਤਰ੍ਹਾਂ ਦੀ, ਇਹਨੇ ਕੀ ਲੈ ਕੇ ਆਉਣਾ, ਉਹ ਕੀ ਲੈ ਕੇ ਆਉਣਾ, ਇਹ ਕੁਝ ਨਹੀਂ ਲੈ ਕੇ ਆਈ, ਫਟਾਫਟ ਉੱਥੋਂ ਭੱਜੀ ਆ, ਇਹਨੂੰ ਉੱਥੋਂ ਕਿਸੇ ਪੁੱਛਿਆ ਨੀਗਾ, ਇਹਨੂੰ ਉਹ ਹੋਇਆ, ਇਹਨੂੰ ਆਹ ਹੋਇਆ, ਇਸ ਤਰ੍ਹਾਂ ਹੋਇਆ। ਇਸ ਤਰ੍ਹਾਂ ਮੰਮੀ ਕਦੀ ਹੋ ਸਕਦਾ? ਭੈਣ ਤਾਂ ਤਰਲੇ ਲੈਂਦੀ ਰਹਿੰਦੀ ਐ ਵੀ ਤੂੰ ਰਹਿ, ਤੂੰ ਰਹਿ, ਤੇ ਮੈਂ ਕਹਿੰਦੀ ਆ ਨਾ ਮੇਰਾ ਘਰ ਖਰਾਬ ਹੋਊਗਾ, ਨਾ ਮੇਰੀ ਮੰਮੀ, ਸਾਡਾ ਇੰਨਾ ਪਿਆਰ ਆ।
ਨਾ ਤੇ ਤੈਨੂੰ ਕਿਹਨੇ ਦੱਸਿਆ? ਤੈਨੂੰ ਕਿਹਨੇ ਕਿਹਾ ਕਿਹਨੇ? ਤੂੰ ਕਿਸੇ ਨਾਲ ਕੀਤੀਆਂ ਹੀ ਨੇ ਨਾ, ਤੇ ਤਾਂ ਹੀ ਅਗਲੇ ਨੇ ਤੈਨੂੰ ਜਵਾਬ ਦਿੱਤਾ ਆ।
ਮੰਮੀ, ਮੈਂ ਨਹੀਂ
ਜੇ ਤੂੰ ਨਾ ਕਰਦੀ ਤੇ ਨਾ ਤੈਨੂੰ ਕੋਈ ਕਹਿੰਦਾ।
ਕਿਸੇ ਨਾਲ ਕੀਤੀਆਂ, ਤੁਸੀਂ ਇਸ ਗੱਲ ਦਾ ਮੰਮੀ ਲਾ ਲਓ ਹਿਸਾਬ, ਨਹੀਂ ਮੈਂ ਕਿਸੇ ਨਾਲ ਕੀਤੀਆਂ। ਤੁਸੀਂ ਮੰਮੀ ਪਤਾ ਲਾਓ।
ਹਾਂ। ਹੁਣ ਮੈਂ ਅੰਤਰਜਾਮੀ ਆ, ਪਤਾ ਲਾ ਲਾਂ ਕਿ ਮੈਂ ਜੋਤਸ਼ੀ ਆ?
ਮੰਮੀ ਗੱਲ ਸੁਣੋ, ਜੋਤਸ਼ੀ ਦਾ ਅੰਤਰਜਾਮੀ ਦਾ ਮਤਲਬ ਨਹੀਂ ਇਹਦੇ ਵਿੱਚ। ਤੁਸੀਂ, ਮੈਂ ਤੁਹਾਨੂੰ ਕਹਿਣਾ ਨਹੀਂ ਚਾਹੁੰਦੀ, ਤੁਸੀਂ ਮੇਰੀ ਮਾਂ ਹੋ ਤੇ ਇੱਕ ਤੁਸੀਂ ਪ੍ਰਧਾਨ ਹੋ। ਪ੍ਰਧਾਨ ਹੋ, ਤੁਹਾਨੂੰ ਆਪਣੇ ਆਪ ਪਤਾ ਲੈਣਾ ਚਾਹੀਦਾ ਵੀ ਆਹ ਬੰਦਾ ਕਿਹੜਾ ਕਿਹੜਾ ਗਲਤ ਚੱਲਣ ਡਿਆ। ਇੱਕਦਮ ਪਤਾ ਲੱਗ ਜਾਂਦਾ ਵੀ ਮੇਰੇ ਘਰ ਵਿੱਚ ਕੀ ਹੁੰਦਾ, ਆਪਾਂ ਘਰ ਦੇ ਕਿੰਨੇ ਜੀ ਆ, ਹੈਨਾ, ਵੀ ਕਿਹੜਾ ਬੰਦਾ ਗਲਤ ਚੱਲਣ ਡਿਆ ਤੇ ਕਿਸ ਤਰ੍ਹਾਂ। ਮੰਮੀ ਤੁਸੀਂ ਪਤਾ ਲਾਓ, ਹੈਨਾ। ਆਪਾਂ ਹੁਣ ਨਨਾਣਾਂ ਤੇ ਆਪਣੇ ਘਰ 'ਚ ਨੇ, ਮੈਂ ਤੇ ਮੇਰੀ ਦਰਾਣੀ ਆ ਤੇ ਤੁਸੀਂ ਆ, ਆਪਾਂ ਤਿੰਨਾਂ ਦੇ ਵਿੱਚ ਕਿੰਨਾ ਇਹ ਖਲਾਰ ਜਿਹਾ ਪਾਤਾ, ਤੁਸੀਂ ਹਿਸਾਬ ਦਾ ਪਤਾ ਲਾਓ। ਜਦੋਂ ਕੋਈ ਤੁਹਾਨੂੰ ਫੈਸਲੇ ਸਾਦਾ, ਤੁਸੀਂ ਇੱਕਦਮ ਪਛਾਣਦੇ ਵੀ ਆਹ ਬੰਦਾ।
ਮੇਰੀ ਗੱਲ ਸੁਣ, ਮੈਂ ਨਹੀਂ ਕਰਨਾ ਲਿਹਾਜ਼, ਠੀਕ ਹੈ? ਮੈਂ ਕਰ ਦੂੰ ਫੜ ਕੇ ਤਾਲੂ ਗੰਜਾ।
ਆਹੋ, ਤੁਸੀਂ ਪਤਾ
ਚਾਹੇ ਹੋਵੇ ਤੂੰ ਤੇ ਚਾਹੇ ਹੋਵੇ ਛੋਟੀ।
ਤੁਸੀਂ ਮੈਨੂੰ ਪਤਾ ਲਾਓ।
ਪਤਾ ਮੈਂ ਲਾ ਲੂੰਗੀ।
ਹਾਂ।
ਤੇ ਕਿੰਨੇ ਕਿਹਾ ਆ, ਕਿੰਨੇ ਇਹ ਗੱਲਾਂ ਕਰਦਾ।
ਮੈਂ ਵੀ ਤੁਹਾਨੂੰ ਦੱਸ ਦੂੰਗੀ, ਪਹਿਲੇ ਤੁਸੀਂ ਪਤਾ ਲਾਓ, ਮੈਂ ਤੁਹਾਨੂੰ ਦੱਸ ਦੂੰਗੀ ਮੰਮੀ ਆਹ ਗੱਲ ਹੈ।
ਜਿੰਨੇ ਤੈਨੂੰ ਕਿਹਾ ਆ।
ਹਾਂ ਮੰਮੀ।
ਵੀ ਬਾਹਰੋਂ ਕਿਹਾ ਜੋ ਕਿਤੇ ਕੌਣ ਇਹ ਪੂਲੇ ਬਾਲਦਾ ਫਿਰਦਾ ਆ? ਕੌਣ ਫੁੱਟ ਪਵਾਉਂਦਾ ਫਿਰਦਾ ਆ? ਕੀ ਇਹ ਗੱਲਾਂ ਹੁੰਦੀਆਂ ਫਿਰਦੀਆਂ? ਅੱਜ ਤੱਕ ਤੇ ਇੰਨੀ ਗੱਲ ਹੋਈ ਨਹੀਂ। ਕਿੰਨੇ ਸਾਲ ਹੋ ਗਏ ਨੇ, ਮੇਰੀਆਂ ਗੱਲਾਂ ਬਾਤਾਂ ਹੋਈਆਂ ਨਹੀਂ। ਉਹ ਮਸਤੀ ਫਿਰਨ ਡਈ, ਬੜੀ ਚੌੜਾਂ ਚ ਆਈ ਫਿਰਨ ਡਈ ਆ।
ਮੰਮੀ, ਉਹਨੇ ਰੋਟੀ ਖਾਣ ਆ ਜਾਣਾ ਛੋਟੇ ਨੇ, ਮੁੰਡੇ ਨੇ ਆਪਣੇ ਨੇ, ਮੇਰੇ ਉਹਨੇ।
ਨਹੀਂ, ਉਹ ਮੇਰੀ ਗੱਲ ਸੁਣ, ਉਹ ਬੜੀ ਚੌੜਾਂ ਚ ਆਈ ਫਿਰਨ ਡਈ ਆ। ਮੈਂ ਤਾਂ ਉਹਦੇ ਨਾਲ ਉੱਤੋਂ ਉੱਤੋਂ ਕਰਨ ਡਈ ਆ, ਵਿੱਚੋਂ ਮੈਨੂੰ ਪਤਾ ਹੈ ਵੀ ਇਹ ਨੰਬਰ ਬਣਾਉਣ ਡਈ ਆ ਕਿ ਪਤਾ ਨਹੀਂ ਕੀ ਕਰਨ ਡਈ ਆ। ਚਲੋ ਕੋਈ ਨਾ, ਖੈਰ, ਲਾਉਂ ਰਗੜਾ ਮੈਂ।
ਹਾਂ, ਮੰਮੀ ਤੂੰ ਲਾ ਪਤਾ। ਤੇ ਤੁਸੀਂ ਤੁਸੀਂ ਬਵੋ ਤੇ ਮੈਂ ਨਾ, ਉਹ ਛੋਟੇ ਨੇ ਰੋਟੀ ਖਾਣ ਆਉਣਾ ਹੈ।
ਹਾਂ, ਮੈਂ ਰਗੜਾ ਲਾਉਣਾ ਆ। ਹਾਂ, ਹਾਂ, ਚੱਲ ਕੋਈ ਨਾ, ਰੋਟੀ ਰੂਟੀ ਬਣਾ ਤੂੰ, ਮੈਂ ਵੀ ਕੁਛ ਕੰਮ ਕਾਰ ਕਰਾਂ, ਮੈਂ ਵੀ ਉਧਰ ਜਾਣਾ ਹੈ ਪ੍ਰਧਾਨਗੀ ਤੇ।